ਜ਼ਰੂਰ ਦੱਸਿਓ, ਇੱਧਰ ਆਓ।
ਇਹ ਜਿਹੜੀ ਸੱਥਾਂ 'ਚ ਤਕਰੀਬਨ ਸਾਰੇ ਤਾਸ਼ ਚੱਲਦੀ ਆ, ਜਿਹੜੀ ਸਾਡੇ ਪਿੰਡ ਚੱਲਦੀ ਆ ਨਾ, ਇਹ 30 ਨੰਬਰੀ ਤਾਸ਼ ਆ।
ਅੱਛਾ, ਠੀਕ ਹੈ।
ਇਹਦੇ 'ਚ 30 ਨੰਬਰ ਹੀ ਕਾਊਂਟ ਹੁੰਦੇ ਆ।
ਅੱਛਾ।
ਵੀ ਇੱਕ ਨੰਬਰ ਵੀ ਕਈ ਵਾਰੀ ਨਹੀਂ ਆਉਂਦਾ ਤਾਂ ਫਿਰ ਉਦੋਂ ਬਾਅਦ ਘੋਗੀ ਬੈਠ ਜਾਂਦੀ ਆ।
ਅੱਛਾ।
ਮਤਲਬ ਸਾਡੇ ਪਿੰਡ ਦੀ ਪੁਰਾਤਨ ਹੀ ਚੱਲੀ ਆਉਂਦੀ ਆ। ਅੱਜ ਤੋਂ 70-80 ਸਾਲ ਪਹਿਲਾਂ ਬਜ਼ੁਰਗਾਂ ਨੇ ਸਟਾਰਟ ਕੀਤੀ ਸੀ, ਉਦੋਂ ਦੇ ਉਵੇਂ ਹੀ ਚੱਲੀ ਆਉਂਦੀ ਆ।
ਇਹ ਫਿਰ ਸੁਧਾਰ ਪਿੰਡ ਦਾ ਇੱਕ ਇਤਿਹਾਸ ਹੋਇਆ।
ਇਤਿਹਾਸ ਹੀ ਹੋਇਆ, ਮੈਨੂੰ ਤਾਂ ਨਹੀਂ ਲੱਗਦਾ ਕੋਈ ਹੋਰ ਖੇਡਦਾ ਹੋਊਗਾ। ਇਹਦੇ 'ਚ ਇੱਕ ਨੰਬਰ ਲੈਣਾ ਵੀ ਔਖਾ ਹੋ ਜਾਂਦਾ ਵਾ, ਵੀ ਹਰ ਪੱਤਾ ਦਿਮਾਗ ਦੀ ਖੇਡ ਆ।
ਅੱਛਾ।
ਵੀ ਇਹ ਤਕਰੀਬਨ ਸਾਡੇ ਇੱਥੇ ਇਸੇ ਸੱਥ 'ਚ ਹੀ ਚੱਲਦੀ ਆ, ਪਿੰਡ 'ਚ ਹੋਰ ਵੀ ਨਹੀਂ ਕਿਤੇ ਖੇਡਦੇ। ਇਹ ਦਰਵਾਜ਼ੇ ਖੇਡੀ ਜਾਂਦੀ ਆ ਇਸੇ ਸੱਥ 'ਚ ਹੀ।
ਸੁਧਾਰ ਪੱਤੀ ਗਿੱਲ।
ਇਹ ਹੁਣ ਤੁਸੀਂ ਇਹਨੂੰ ਪੂਰਾ ਦੱਸੋ, ਇਹ ਕਿੱਥੇ ਖੇਡੀ ਜਾਂਦੀ ਹੈ, ਆਪਣਾ ਨਾਮ ਵੀ ਦੱਸਿਓ।
ਇਹ ਮੈਂ ਭਰਪੂਰ ਸਿੰਘ ਆ ਜੀ। ਆ ਜਿੰਨੇ ਬੈਠੇ ਆ ਸਾਰੇ ਸਾਥੀ ਖੇਡਣ ਵਾਲੇ, ਇਹ ਇਸੇ ਸੱਥ 'ਚ ਹੀ ਖੇਡੀ ਜਾਂਦੇ ਆ। ਪਿੰਡ 'ਚ ਤਾਂ ਹੋਰ ਬਹੁਤ ਵਾਸੀ ਆ, ਪਰ ਤਕਰੀਬਨ 10 ਤੋਂ 12 ਜਾਣੇ ਹੋਰ ਖੇਡਣ ਵਾਲੇ ਹੋਣਗੇ। ਸਾਡੇ NRI ਵੀ ਬਾਹਰੋਂ ਆ ਕੇ ਇਸ ਗੇਮ ਦਾ ਇੰਜੋਇਮੈਂਟ ਪੂਰਾ ਕਰਦੇ ਆ। ਜਦੋਂ ਆ 3 ਮਹੀਨੇ ਆਉਣਗੇ।
ਹਾਂ।
ਹੁਣ ਦੋ NRI ਖੇਡ ਕੇ ਜਾ ਚੁੱਕੇ ਆ, ਜਦੋਂ ਕੋਈ ਹੋਰ ਆਉਣਗੇ ਉਹ ਵੀ ਇਹਦਾ ਐਂਟਰਟੇਨਮੈਂਟ ਪੂਰਾ ਕਰਨਗੇ ਜੀ।
ਸੋ ਦੋਸਤੋ, ਮੈਂ ਤੁਹਾਨੂੰ ਕਿਹਾ ਸੀ ਨਾ ਕਿ ਅਗਰ ਤੁਹਾਡੇ ਪਿੰਡ ਦੀ ਕੋਈ ਖਾਸ ਚੀਜ਼ ਹੈ, ਮੈਨੂੰ ਜ਼ਰੂਰ ਦੱਸਿਓ। ਤੇ ਅੱਜ ਸੁਧਾਰ 'ਚ ਜਦੋਂ ਅਸੀਂ ਰੌਣਕ ਸੱਥਾਂ ਦੀ ਸ਼ੂਟ ਕੀਤਾ ਤੇ ਸਾਨੂੰ ਇੱਕ ਅਜਿਹੀ ਚੀਜ਼ ਮਿਲੀ। ਇਹ ਸੁਧਾਰ ਪਿੰਡ ਦੀ ਪੁਰਾਤਨ ਚੱਲੀ ਆ ਰਹੀ ਗੇਮ ਹੈ, ਇਹ ਇੱਕ ਹਿਸਟਰੀ ਹੈ, ਇੱਥੋਂ ਦਾ ਇਤਿਹਾਸ ਹੈ, ਜਿਵੇਂ ਕਿ ਭਰਪੂਰ ਸਿੰਘ ਜੀ ਨੇ ਦੱਸਿਆ। ਤੇ ਇਹ ਦਰਵਾਜ਼ਾ ਪੱਤੀ ਗਿੱਲ ਸੱਥ ਸੁਧਾਰ, ਇਹ ਸਿਰਫ ਇੱਥੇ ਹੀ ਖੇਡੀ ਜਾਂਦੀ ਹੈ 30 ਪੱਤੀ ਵਾਲੀ, ਹੈ ਨਾ ਵੀਰੇ?
ਹਾਂਜੀ, ਇਹ ਇਹਨਾਂ ਦੇ ਪਿਤਾ ਜੀ ਨੇ ਵੀ ਖੇਡੀ, ਇਹਨਾਂ ਦੇ ਪਿਤਾ ਜੀ ਨੇ, ਹੁਣ ਇਹ 60-65 ਸਾਲ ਦੇ ਹੋ ਗਏ।
ਕਿਆ ਬਾਤ ਹੈ।
ਪਹਿਲਾਂ ਇਹਨਾਂ ਦੇ ਬਜ਼ੁਰਗ ਇੱਥੋਂ ਖੇਡ ਕੇ ਗਏ, ਹੁਣ ਅਸੀਂ ਖੇਡਣ ਲੱਗ ਗਏ ਗਾਂਹ ਮਤਲਬ।
ਫਿਰ ਤੁਸੀਂ ਇਹ ਬੱਚਿਆਂ ਨੂੰ ਵੀ ਦਓਗੇ?
ਮਤਲਬ ਇਹ ਸਾਡੀ ਵਿਰਾਸਤ ਆ, ਪੀੜ੍ਹੀ ਦਰ ਪੀੜ੍ਹੀ ਚੱਲੂਗੀ। ਵੀ ਹੁਣ ਮਤਲਬ ਮੈਂ ਤਾਂ ਹਜੇ ਕਹਿ ਲਓ ਵੀ ਬਹੁਤ ਛੋਟਾ ਇਹਨਾਂ ਤੋਂ, ਮਤਲਬ ਵੀ ਉਹ ਖੇਡਣ ਵਾਲੇ ਹੋਰ ਪਲੇਅਰ ਵੀ ਚਾਹੀਦੇ ਆ। ਮਤਲਬ ਜਦੋਂ ਵਿਹਲੇ ਹੁੰਨੇ ਆ।
ਤੁਸੀਂ ਚਾਹੁੰਦੇ ਹੋ ਵੀ ਇਹ ਮਰੇ ਨਾ, ਗੇਮ ਅੱਗੇ ਚੱਲੇ ਜਾਏ।
ਚੱਲਦੀ ਰਵੇ। ਵੀ ਕੰਮ ਪਹਿਲਾਂ ਜ਼ਰੂਰੀ ਆ, ਜਦੋਂ ਫ੍ਰੀ ਹੁੰਨੇ ਆ ਤਾਂ 10 ਮਿੰਟ, ਅੱਧਾ ਘੰਟਾ ਵਿੱਚ ਦੀ ਹਾਂਜੀ, ਹਾਂਜੀ, ਹਾਂਜੀ।
ਨਾਲੇ ਮਨੋਰੰਜਨ, ਨਾਲੇ। ਸੋ ਇਹ ਹੈ ਇਤਿਹਾਸ ਸੁਧਾਰ ਦਾ, ਜੋ ਕਿ 60-65 ਸਾਲਾਂ ਤੋਂ ਕਿ 80 ਸਾਲਾਂ ਤੋਂ?
ਇਹ ਬਹੁਤ ਮਤਲਬ ਜਦੋਂ
ਬਹੁਤ ਪੁਰਾਣੇ ਸਮੇਂ ਤੋਂ 30 ਪੱਤੀ ਗੇਮ, ਜੋ ਕਿ ਕਿਸੇ ਹੋਰ ਪਿੰਡ 'ਚ ਕਹਿੰਦੇ ਦਾਅਵਾ ਕਰਦੇ ਨਹੀਂ ਖੇਡੀ ਜਾਂਦੀ। ਸੋ ਸੁਧਾਰ ਵਾਲਿਆਂ ਨੂੰ ਟੈਗ ਕਰ ਦਿਓ ਜਿੰਨਾ ਵੀ ਹੋ ਸਕੇ।